ਦੇਖੋ ਜੀ, ਕਰੋੜਾਂ ਰੁਪਏ ਦਾ ਪਤਾ ਨਹੀਂ ਕਿੱਥੇ ਲਾਇਆ ਇਹਨਾਂ ਨੇ, ਪਰ ਪਾਣੀ ਉਸੇ ਤਰ੍ਹਾਂ ਖੜਾ ਜਿਵੇਂ 5-6 ਸਾਲ ਪਹਿਲਾਂ ਖੜਾ ਸੀ। ਕੋਈ ਪ੍ਰਬੰਧ ਨਹੀਂ। ਦੇਖੋ ਦੇਖੋ, ਤੁਸੀਂ ਆਪ ਹੀ ਦੇਖ ਸਕਦੇ ਹੋ ਕਿਵੇਂ ਗੱਡੀਆਂ ਆ ਰਹੀਆਂ ਨੇ ਪਾਣੀ ਦੇ ਵਿੱਚ ਨੂੰ। ਇਹਨਾਂ ਨੇ ਪਤਾ ਨਹੀਂ ਕੀ ਕਰਿਆ, ਜਿਵੇਂ ਮਾੜੀ ਮੋੜੀਆਂ ਪਾਈਪਾਂ ਹੀ ਪਾਈਆਂ ਨੇ, ਕੋਈ ਗੱਡੀ ਨਹੀਂ ਉਹਨਾਂ 'ਚ ਨਿਕਲਦੀ, ਉੱਥੇ ਫਸ ਰਹੇ ਲੋਕ, ਹੈਰਾਨ ਹੋ ਰਹੇ। ਪੈਸਾ ਹੀ ਬਰਬਾਦ ਹੋਇਆ। ਉਹ ਅੰਗਰੇਜ਼ ਤੇ ਜਿਹੜੇ ਨਹਿਰਾਂ ਚਲਾ ਗਏ ਏਡੀਆਂ, ਇਹਨਾਂ ਤੇ ਤਾਂ ਆਹੀ ਨਹੀਂ ਪਾਣੀ ਨਿਕਲਦਾ ਹੈਗਾ ਥੋੜਾ ਜਿਹਾ ਸੀਵਰੇਜ ਦਾ।
ਕੀ ਨਾਮ ਹੈ ਭਾਜੀ ਤੁਹਾਡਾ?
ਸਾਡਾ ਕੁਲਦੀਪ ਸਿੰਘ ਨਾਂ ਜੀ।
ਭਾਜੀ, ਕਿੱਥੇ ਰਹਿੰਦੇ ਹੋ?
ਅਸੀਂ ਜੀ ਪਟਿਆਲੇ ਰਹਿੰਦੇ ਹਾਂ।
ਤੇ ਜਿਵੇਂ ਆ ਪ੍ਰੋਜੈਕਟ ਸੀਗਾ ਕਾਰਪੋਰੇਸ਼ਨ ਦਾ, ਇੱਥੇ ਕਹਿੰਦੇ ਕਰੋੜਾਂ ਰੁਪਇਆ ਲੱਗ ਗਿਆ, ਕਹਿੰਦੇ ਇੱਥੇ ਪ੍ਰੋਜੈਕਟ ਪੂਰਾ ਹੋ ਗਿਆ ਤੇ ਪਾਣੀ ਦਾ ਇੰਤਜ਼ਾਮ ਹੈ, ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਜੀ, ਕਰੋੜਾਂ ਰੁਪਏ ਦਾ ਪਤਾ ਨਹੀਂ ਕਿੱਥੇ ਲਾਇਆ ਇਹਨਾਂ ਨੇ, ਪਰ ਪਾਣੀ ਉਸੇ ਤਰ੍ਹਾਂ ਖੜਾ ਜਿਵੇਂ 5-6 ਸਾਲ ਪਹਿਲਾਂ ਖੜਾ ਸੀ ਅੱਜ।
ਕਾਰਪੋਰੇਸ਼ਨ ਤਾਂ ਵੱਡੇ ਵੱਡੇ ਦਾਅਵੇ ਕਰਦੀ ਹੈ, ਕਹਿੰਦੇ ਵੀ ਸਾਡੇ ਵੱਲੋਂ, ਤੇ ਸਰਕਾਰਾਂ ਵੀ ਕਹਿੰਦੀਆਂ ਨੇ ਵੀ ਸਾਡੇ ਵੱਲ ਤਾਂ ਪ੍ਰਬੰਧ ਪੁਖਤਾ ਨੇ ਜੀ।
ਨਹੀਂ ਨਹੀਂ, ਕੋਈ ਪ੍ਰਬੰਧ ਨਹੀਂ। ਦੇਖੋ ਦੇਖੋ, ਤੁਸੀਂ ਆਪ ਹੀ ਦੇਖ ਸਕਦੇ ਹੋ ਕਿਵੇਂ ਗੱਡੀਆਂ ਆ ਰਹੀਆਂ ਨੇ ਪਾਣੀ ਦੇ ਵਿੱਚ ਨੂੰ। ਇਹਨਾਂ ਨੇ ਪਤਾ ਨਹੀਂ ਕੀ ਕਰਿਆ, ਜਿਵੇਂ ਮਾੜੀ ਮੋੜੀਆਂ ਪਾਈਪਾਂ ਹੀ ਪਾਈਆਂ ਨੇ, ਕੋਈ ਗੱਡੀ ਨਹੀਂ ਉਹਨਾਂ 'ਚ ਨਿਕਲਦੀ, ਉੱਥੇ ਫਸ ਰਹੇ ਲੋਕ, ਹੈਰਾਨ ਹੋ ਰਹੇ ਨੇ।
ਤੇ ਤੁਹਾਨੂੰ ਲੱਗਦਾ ਨਹੀਂ ਹੈ ਕਿ ਪੈਸੇ ਦੀ ਬਰਬਾਦੀ ਹੋਈ ਹੈ ਜਿਹੜੀ, ਜਿਵੇਂ ਪ੍ਰੋਜੈਕਟ ਪਾਸ ਚੱਲ ਹੀ ਨਹੀਂ ਰਿਹਾ ਹੈਗਾ ਪ੍ਰੋਜੈਕਟ ਜੀ?
ਦੇਖੋ ਜੀ, ਪੈਸਾ ਹੀ ਬਰਬਾਦ ਹੋਇਆ। ਉਹ ਅੰਗਰੇਜ਼ ਤੇ ਜਿਹੜੇ ਨਹਿਰਾਂ ਚਲਾ ਗਏ ਏਡੀਆਂ, ਇਹਨਾਂ ਤੇ ਤਾਂ ਆਹੀ ਨਹੀਂ ਪਾਣੀ ਨਿਕਲਦਾ ਹੈਗਾ ਥੋੜਾ ਜਿਹਾ ਸੀਵਰੇਜ ਦਾ।
ਤਕਰੀਬਨ 1 ਕਰੋੜ ਰੁਪਏ ਦੇ ਕਰੀਬ ਇਸ ਪ੍ਰੋਜੈਕਟ ਤੇ ਲੱਗ ਚੁੱਕਿਆ ਜੀ, ਕੀ ਤੁਹਾਨੂੰ ਲੱਗਦਾ ਕਿ ਉਹ ਵਾਜਬ ਲਗਾਉਣਾ ਜਾਇਜ਼ ਸੀਗਾ?
ਨਹੀਂ, ਬੇਕਾਰ ਗਿਆ ਜੀ।
ਠੀਕ ਹੈ।
ਉਹ ਕੋਈ ਕੰਮ ਨਹੀਂ ਆਇਆ ਕਰੋੜ ਇਹਨਾਂ ਦਾ। ਜਦੋਂ ਪਾਣੀ ਉਹ ਨਿਕਲਿਆ, ਪਾਣੀ ਨੂੰ ਕੀ ਕਰਾਂਗੇ? ਤੁਸੀਂ ਦੇਖੋ ਗੱਡੀ ਨੂੰ ਹੁਣ ਇਸ ਟਾਈਮ ਕਿਵੇਂ ਆ ਰਹੀ ਹੈ।
ਇਸ ਜਗ੍ਹਾ ਤੇ ਡਾਕਟਰ ਬਲਬੀਰ ਸਿੰਘ ਆਪ ਆ ਕੇ ਗਏ ਸੀ ਜਦੋਂ ਪਹਿਲਾਂ ਬਾਰਿਸ਼ ਹੋਈ ਸੀ, ਪ੍ਰੋਜੈਕਟ ਸ਼ੁਰੂ ਹੋਣ ਤੋਂ ਪਹਿਲਾਂ, ਤੇ ਉਹਨਾਂ ਨੇ ਕਿਹਾ ਸੀ ਅਸੀਂ ਇਹ ਸਹੀ ਕਰ ਦਾਂਗੇ।
ਹਾਂਜੀ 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 ਹਾਂਜੀ। ਡਾਕਟਰ ਬਲਵੀਰ
ਕੀ ਸਹੀ ਹੋਇਆ ਜੀ ਉਹ?
ਡਾਕਟਰ ਬਲਬੀਰ ਆਏ ਸੀ, ਪਰ ਕੰਮ ਇਹ ਸਹੀ ਨਹੀਂ ਹੋਇਆ ਹੋਇਆ ਹੈਗਾ, ਤੁਸੀਂ ਆਪ ਦੇਖ ਸਕਦੇ ਹੋ। ਬਾਕੀ
ਇਹਦੇ ਵਿੱਚ ਕਮੀ ਤੁਹਾਨੂੰ ਕਿੱਥੇ ਲੱਗਦੀ ਹੈ ਵੀ ਸਰਕਾਰ ਨੇ ਤਾਂ ਪੈਸੇ ਦਿੱਤੇ, ਕੰਮ ਕਿੱਥੇ ਆ? ਪ੍ਰਸ਼ਾਸਨ ਦੀ ਕਮੀ ਲੱਗਦੀ ਹੈ
ਇਹਦੇ ਬਾਰੇ ਨਹੀਂ ਜੀ ਪਤਾ ਹੈਗਾ ਸਾਨੂੰ ਵੀ ਕੀ ਹੋਇਆ ਕੀ।
ਵੀ ਜਿਨ੍ਹਾਂ ਨੇ ਬਣਾਇਆ ਪ੍ਰੋਜੈਕਟ ਉਹਨਾਂ ਦੀ ਉਹ ਕਮੀ ਲੱਗਦੀ ਹੈ ਨਾ ਜੀ?
ਹਾਂ, ਉਹਨਾਂ ਦੇ ਨਾਲ ਪਤਾ ਗੱਲ ਜਿਹੜੇ ਪਾਈਪ ਪਾਏ ਨੇ ਇਹਨਾਂ ਨੇ ਬਿਲਕੁਲ ਪਤਲੇ ਪਾਏ ਨੇ ਪਾਈਪ, ਉਹਦੇ ਬੜੀਆਂ ਭੜੋਲੀਆਂ ਪੈਣੀਆਂ ਸੀ ਤਾਂ ਇਹ ਪਾਣੀ ਨਿਕਲਦਾ। ਇਹਨੇ ਭੜੋਲੀਆਂ ਤਾਂ ਪਾਈਆਂ ਨਹੀਂ ਹੈਗੀਆਂ, ਜਿਵੇਂ ਬਰੀਕ ਪਾਈਪ ਪਾਤੇ ਉਹ ਉਹਨਾਂ 'ਚ ਪਾਣੀ ਚੱਲਦਾ ਨਹੀਂ ਹੈਗਾ ਜੀ।
ਠੀਕ।
ਕੁਝ ਪੁਰਾਣੇ ਠੇਕੇਦਾਰ।